ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਉੱਤਰੀ ਭਾਰਤ ਦੇ ਵਿੱਚ ਸ਼ੀਤ ਲਹਿਰ ਦਿਨ ਬ ਦਿਨ ਜ਼ੋਰ ਫੜਦੀ ਜਾ ਰਹੀ ਹੈ। ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਨੇ ਆਮ ਜਨ ਜੀਵਨ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਕੀਤਾ ਹੈ। ਅਜਿਹੇ ਵੇਲੇ ਜਦੋਂ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਗੁਰੇਜ਼ ਕਰ ਰਹੇ ਹੈ, ਤਾਂ ਇਸ ਦੌਰਾਨ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਜਿੱਥੇ ਚਾਹੇ ਸੰਘਣੀ ਧੁੰਦ ਹੈ, ਚਾਹੇ ਹੱਡ ਚੀਰਵੀਂ ਠੰਡ ਹੈ, ਪਰ ਸੰਗਤ ਦੀ ਆਮਦ ਤੇ ਇਸ ਸਭ ਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ, ਜਾਂ ਇਹ ਕਹਿ ਲਈਏ ਕਿ ਸੰਗਤ ਦੀ ਸ਼ਰਧਾ, ਭਾਵਨਾ, ਆਸਥਾ ਇਸ ਕੜਾਕੇ ਦੀ ਠੰਡ ਤੇ, ਇਸ ਹੱਡ ਚੀਰਵੀਂ ਠੰਡ ਤੇ, ਇਸ ਪਿੰਡਾ ਕੰਪਕਪਾਉਂਦੀ ਠੰਡ ਤੇ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸੰਗਤ ਦੀ ਆਮਦ ਆਮ ਦਿਨਾਂ ਦੇ ਵਾਂਗ ਸ੍ਰੀ ਦਰਬਾਰ ਸਾਹਿਬ ਵਿਖੇ ਦੇਖਣ ਨੂੰ ਮਿਲ ਰਹੀ ਹੈ। ਦੇਸ਼ ਵਿਦੇਸ਼ ਦੀਆਂ ਸੰਗਤਾਂ ਆਮ ਦਿਨਾਂ ਦੇ ਵਾਂਗ ਵੱਡੀ ਗਿਣਤੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਭਾਵੇਂ ਸੰਘਣੀ ਧੁੰਦ ਦੇ ਚੱਲਦਿਆਂ ਵਿਜ਼ੀਬਿਲਟੀ ਬਹੁਤ ਘੱਟ ਹੈ, ਸੜਕੀ ਆਵਾਜਾਈ ਦੀ ਰਫ਼ਤਾਰ ਬੇਹੱਦ ਸੁਸਤ ਹੋ ਚੁੱਕੀ ਹੈ, ਮੱਠੀ ਹੋ ਚੁੱਕੀ ਹੈ, ਰੇਲ ਗੱਡੀਆਂ ਤੇ ਹਵਾਈ ਉਡਾਨਾਂ ਵੀ ਬੜੀ ਦੇਰੀ ਨਾਲ ਆ ਜਾ ਰਹੀਆਂ ਨੇ, ਪਰ ਇਸ ਸਭ ਦਾ ਅਸਰ ਸੰਗਤ ਦੀ ਆਮਦ ਤੇ ਕੋਈ ਨਜ਼ਰ ਨਹੀਂ ਆ ਰਿਹਾ ਔਰ ਸੰਗਤਾਂ ਆਮ ਦਿਨਾਂ ਦੇ ਵਾਂਗ ਲੱਖਾਂ ਦੀ ਗਿਣਤੀ ਵਿੱਚ ਧੰਨ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਕੜਾਕੇ ਦੀ ਠੰਡ ਨੂੰ ਮੁੱਖ ਰੱਖਦਿਆਂ ਸੰਗਤ ਦੀ ਸਹੂਲਤ ਦੇ ਲਈ ਅਨੇਕਾਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪੈਰਾਂ ਨੂੰ, ਸ਼ਰਧਾਲੂਆਂ ਦੇ ਪੈਰਾਂ ਨੂੰ ਠੰਡ ਤੋਂ ਬਚਾਉਣ ਦੇ ਲਈ ਗੱਦੇਦਾਰ ਕਾਰਪੇਟ ਜਿਹੜੇ ਹੈ ਉਹਨਾਂ ਦੀ ਵਿਛਾਈ ਕੀਤੀ ਗਈ ਹੈ। ਸਾਰੀ ਪਰਿਕਰਮਾ ਵਿੱਚ ਟਾਟਾਂ ਦੇ ਨਾਲ ਨਾਲ ਕਾਰਪੇਟ ਵੀ ਵਿਛਾਏ ਗਏ ਹੈ। ਸ੍ਰੀ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਸਰੋਵਰ ਦੇ ਕਿਨਾਰਿਆਂ ਤੇ ਵੀ ਅਜਿਹੇ ਕਾਰਪੇਟ ਦੀ ਵਿਛਾਈ ਕੀਤੀ ਗਈ ਔਰ ਖਾਸ ਕਰਕੇ ਦਰਸ਼ਨੀ ਡਿਉਢੀ ਦੇ ਬਾਹਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ, ਜਿੱਥੇ ਸੰਗਤਾਂ ਨੂੰ ਕਤਾਰਾਂ ਵਿੱਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ ਹੈ, ਉੱਥੇ ਵੀ ਇਹ ਮੋਟੇ-ਮੋਟੇ ਕਾਰਪੇਟ ਜਿਹੜੇ ਵਿਛਾਏ ਗਏ ਹੈ, ਆਰਾਮਦੇਹ ਕਾਰਪੇਟ ਵਿਛਾਏ ਗਏ ਤਾਂ ਜੋ ਸੰਗਤਾਂ ਨੂੰ ਇਸ ਹੱਡ ਚੀਰਵੀਂ ਠੰਡ ਤੋਂ ਬਚਾਇਆ ਜਾ ਸਕੇ। ਤੋ ਸੰਗਤ ਦੀ ਆਮਦ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਦਰਸ਼ਨੀ ਡਿਉਢੀ ਦੇ ਬਾਹਰ ਵੱਡੀਆਂ ਕਤਾਰਾਂ ਲੱਗੀਆਂ, ਸੰਗਤਾਂ ਤਿੰਨ ਤਿੰਨ ਚਾਰ ਚਾਰ ਘੰਟੇ ਇਸ ਪਿੰਡਾ ਕੰਪਕਪਾਉਂਦੀ ਸਰਦੀ ਦੇ ਵਿੱਚ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਹੈ। ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਕੜਾਕੇ ਦੀ ਠੰਡ ਦੇ ਬਾਵਜੂਦ ਲੱਖਾਂ ਦੀ ਗਿਣਤੀ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਕੜਾਕੇ ਦੀ ਠੰਡ ਹੈ, ਪਰ ਸੰਗਤ ਦੀ ਆਮਦ ਤੇ ਇੱਥੇ ਕੋਈ ਅਸਰ ਨਜ਼ਰ ਨਹੀਂ ਆ ਰਿਹਾ।
ਵੇਖੋ ਜੀ, ਜਿੰਨੀ ਮਰਜ਼ੀ ਠੰਡ ਆ, ਚਾਹੇ ਧੁੰਦ ਆ, ਜਿਹੜੀ ਲੋਕਾਂ ਦੇ ਵਿੱਚ ਸ਼ਰਧਾ ਭਾਵਨਾ ਤੇ ਸ਼ਹੀਦੀ ਦਿਹਾੜਿਆਂ ਵਾਸਤੇ ਉਹਦੇ ਕਾਰਨ ਹਰ ਜਿਹੜਾ ਸਿੱਖ ਆ ਜਾਂ ਸੰਗਤ ਆ, ਉਹ ਗੁਰੂ ਦੇ ਨਤਮਸਤਕ ਹੋਣਾ ਚਾਹੁੰਦੀ ਆ ਔਰ ਉਹਨਾਂ ਦਿਨਾਂ ਨੂੰ ਯਾਦ ਕਰਦੀ। ਅੱਜ ਦਾ ਦਿਨ ਬਹੁਤ ਹੀ ਜਿਹੜਾ ਇਤਿਹਾਸਕ ਆ। ਅੱਜ ਵੱਡੇ ਸਾਹਿਬਜ਼ਾਦੇ ਜਦੋਂ ਸ਼ਹੀਦੀਆਂ ਪਾ ਰਹੇ ਨੇ ਮਾਰ, ਔਰ ਇਸ ਕਰਕੇ ਸੰਗਤ ਜਿਹੜੀ ਆ ਉਹ ਆ ਰਹੀ ਆ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਸ਼੍ਰੋਮਣੀ ਕਮੇਟੀ ਦਾ ਬਹੁਤ ਵਧੀਆ ਪ੍ਰਬੰਧ ਆ ਔਰ ਸੰਗਤ ਦੇ ਨਾਲ ਹਰ ਤਰੀਕੇ ਦੇ ਨਾਲ ਉਹ ਪ੍ਰਬੰਧ ਵਧੀਆ ਕਰਕੇ ਸੰਗਤ ਨੂੰ ਜੋ ਨਤਮਸਤਕ ਹੁੰਦੀ ਆ, ਉਹਨਾਂ ਦੀ ਹਰ ਜਿਹੜੀ ਗੱਲ ਦੇ ਵਿੱਚ ਉਹ ਪੂਰੇ ਉਤਰਦੇ ਆ।
कहाँ से आए आप?
मेरा नाम अनमोल है, मैं जम्मू से आया हूँ और जम्मू में भी काफ़ी सर्दी पड़ती है, यहाँ पर भी है, लेकिन पता नहीं चलता है। बाबा जी की कृपा है जिसकी वजह से हम यहाँ पे आगे भी आते रहते हैं। इस बार भी आए हैं। काफ़ी अच्छा बंदोबस्त किया गया है यहाँ पे और आप आराम से आ सकते हो। ऐसा कुछ नहीं है यहाँ पे ज़्यादा सर्दी है या ऐसा कुछ नहीं है। काफ़ी बंदोबस्त किए हैं हमारे भाइयों ने यहाँ पे, उनका बहुत बहुत शुक्रिया, उनकी वजह से हम दर्शन कर पाते हैं यहाँ पे। ਵਾਹਿਗੁਰੂ ਜੀ ਕਾ ਖਾਲਸਾ।
जयंत ककाती, आसाम से आया हूँ मैं।
असम से?
हाँ।
यहाँ सर्दी को लेकर जो इंतजाम किए गए, कैसे लगे आपको?
अच्छा है, बहुत अच्छा किया है ये लोग ने। जो पानी जो आता है वो गर्म पानी है, बहुत अच्छा किया वो लोग ने, अच्छा है।
यहाँ सर्दी महसूस नहीं होती?
इतने तो लग नहीं रहे क्योंकि मैं असम से हूँ, ऑलरेडी ठंडा रहती है, तो इसलिए प्रॉब्लम नहीं है इतना।
ਮੈਂ ਸੁਖਬੀਰ ਸਿੰਘ ਜੀ ਦਸੂਹੇ ਤੋਂ ਆਇਆ। ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਹੀ ਇੰਨੀ ਹੈ ਜੀ, ਕਿਸੇ ਨੂੰ ਸਰਦੀ ਨਹੀਂ ਹੁੰਦੀ, ਕਿਸੇ ਨੂੰ ਕੁਝ ਨਹੀਂ ਹੁੰਦਾ। ਹੁਣ ਮੈਂ ਆਹ ਦੇਖੋ, ਮੇਰਾ ਰੁਮਾਲ ਗਿੱਲਾ ਹੈ। ਮੈਂ ਛੇ ਚੁੱਭੀਆਂ ਲਾਈਆਂ ਵ- ਹਾਂਜੀ, ਵੜਨ ਲੱਗਿਆ ਠੰਡ ਲੱਗੀ ਹੈ।
ਸਰੋਵਰ 'ਚ?
ਮੁੜ ਕੇ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈ ਕੇ ਵੜ ਜਾਓ ਤੇ ਕਿਰਪਾ ਹੀ ਉਹਨਾਂ ਦੀ ਇੰਨੀ ਹੈ। ਉਹਨਾਂ ਦੀ ਕਿਰਪਾ ਹੈ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਦੁੱਖ ਤਕਲੀਫਾਂ ਦੂਰ ਕਰਦੇ ਨੇ ਮਹਾਰਾਜ। ਸੰਗਤ ਆ ਰਹੀ।
ਇੱਥੇ ਠੰਡ ਨਹੀਂ ਮਹਿਸੂਸ ਹੁੰਦੀ?
ਨਹੀਂ ਮਹਿਸੂਸ ਹੁੰਦੀ।
ਬਾਕੀ ਪ੍ਰਬੰਧ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਪ੍ਰਬੰਧ ਕੀਤੇ?
ਪ੍ਰਬੰਧ ਬਹੁਤ ਵਧੀਆ ਨੇ ਜੀ, ਪ੍ਰਬੰਧ ਬਹੁਤ ਵਧੀਆ ਨੇ, ਫਿਲਹਾਲ ਤਾਂ ਬਹੁਤ ਵਧੀਆ।
ਮੈਂ ਜੋਤੀ ਸਡੇਰਾ ਜਮਸ਼ੇਦਪੁਰ ਤੋਂ ਹੈਗੀ ਆ। ਕੋਈ ਇੱਥੇ ਠੰਡ ਦੀ ਪਤਾ ਨਹੀਂ ਲੱਗ ਰਿਹਾ ਹੈਗਾ, ਬਸ ਸੰਗਤ ਦੇ ਦਰਸ਼ਨ ਤੇ ਬਸ ਦਰਸ਼ਨ ਕਰਨ ਆਏ ਇੰਨੀ ਦੂਰੋਂ ਤੋਂ।
ਇਹ ਧੰਨ ਗੁਰੂ ਰਾਮਦਾਸ ਦੀ ਕਿਰਪਾ ਜੀ, ਇੰਨੀ ਸਰਦੀ ਦੇ ਬਾਵਜੂਦ।
ਬਹੁਤ ਕਿਰਪਾ ਹੈਗੀ ਹੈ, ਹਾਂਜੀ। ਠੰਡ ਦੀ ਕੋਈ ਪਰਵਾਹ ਨਹੀਂ, ਲੋਕੀ ਆ ਰਹੇ ਦਰਸ਼ਨ ਕਰਨ ਨੂੰ, ਕੋਈ ਦਿੱਕਤ ਨਹੀਂ ਹੈਗਾ।
ਇੰਨਾ ਸੋਹਣਾ ਇੰਤਜ਼ਾਮ ਆ, ਪੋਲੀਫਿਲ ਦੇ ਆ ਕਾਰਪੇਟਸ ਵਿਛੇ ਹੋਏ ਆ, ਕੋਈ ਠੰਡ ਨਹੀਂ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ।
ਗੁਰੂ ਸਾਹਿਬ ਦੀ ਕਿਰਪਾ ਹੀ ਹੈ।
ਹਾਂਜੀ, ਸਭ ਕਿਰਪਾ ਹੈਗੀ ਹੈ, ਮਿਹਰਬਾਨੀ ਕਰੋ।
ਤੋ ਬਿਲਕੁਲ ਇਹ ਧੰਨ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਇਸ ਹੱਡ ਚੀਰਵੀਂ ਠੰਡ ਦੇ ਬਾਵਜੂਦ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਵੱਡੀ ਗਿਣਤੀ ਵਿੱਚ ਸੱਚਖੰਡ Sri Harmandir Sahib ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ ਔਰ ਇਸ ਨੂੰ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦੱਸ ਰਹੀ ਹੈ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹੀ ਇੰਨੀ ਸੰਘਣੀ ਧੁੰਦ ਅਤੇ ਇਸ ਠੰਡ ਦੇ ਬਾਵਜੂਦ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਧੰਨ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣ ਲਈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਪਹੁੰਚ ਸਕੇ ਹਾਂ ਔਰ ਇੱਥੋਂ ਦੇ ਪ੍ਰਬੰਧਾਂ ਤੇ ਵੀ ਸੰਗਤ ਤਸੱਲੀ ਦਾ ਪ੍ਰਗਟਾਵਾ ਕਰ ਰਹੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.